ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੇਡੀਜ਼ ਜੈਕਟ ਦੇ ਉੱਤੇ ਪਾਈਪਿੰਗ ਲਗਾਉਣੀ ਸਿੱਖਾਂਗੇ। ਜੈਕਟ ਤੇ ਜਿਹੜੀ ਆਪਾਂ ਪਾਈਪਿੰਗ ਲਗਾਵਾਂਗੇ, ਇਹ ਡੇਢ ਇੰਚ ਆਪਾਂ ਚੌੜੀ ਲਵਾਂਗੇ। ਜੈਕਟ ਦੀ ਪੁੱਠੀ ਸਾਈਡ ਤੋਂ, ਆ ਸਿੱਧੀ ਸਾਈਡ, ਆ ਪੁੱਠੀ ਸਾਈਡ, ਪਾਈਪਿੰਗ ਨੂੰ ਆਪਾਂ ਪੁੱਠੀ ਸਾਈਡ ਤੋਂ ਰੱਖ ਕੇ ਲਗਾਵਾਂਗੇ। ਜਿੱਥੇ ਆਪਣੀ ਗੁਲਾਈ ਆਉਂਦੀ ਆ, ਉਸ ਜਗ੍ਹਾ ਤੋਂ ਪਾਈਪਿੰਗ ਨੂੰ ਆਪਾਂ ਥੋੜ੍ਹਾ ਜਿਹਾ ਖਿੱਚਾਂਗੇ। ਪਾਈਪਿੰਗ ਵਾਲੀ ਸਿਲਾਈ ਆਪਾਂ ਲਗਾ ਲਈ ਆ। ਹੁਣ ਸਿੱਧੀ ਸਾਈਡ ਤੇ ਜਿੰਨੀ ਚੌੜੀ ਆਪਾਂ ਪਾਈਪਿੰਗ ਕੱਢਣੀ ਆ, ਉਹਦੇ ਹਿਸਾਬ ਨਾਲ ਇੱਥੇ ਆਪਾਂ ਫੋਲਡ ਕਰਕੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਸੌਖੇ ਤਰੀਕੇ ਨਾਲ ਜੈਕਟ ਦੇ ਉੱਤੇ ਵਧਾਵੀਂ ਪਾਈਪਿੰਗ ਲਗਾ ਲਈ ਆ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।